ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਵੀਡੀਓ ਹੈ, ਕਿਉਂਕਿ ਸੰਗਤ ਜੀ ਅੱਜ ਅਸੀਂ ਇੱਕ ਛੋਟੇ ਜਿਹੇ ਉਪਾਅ ਦੇ ਬਾਰੇ ਗੱਲ ਕਰਨ ਵਾਲੇ ਹਾਂ ਜੀ, ਜਿਹੜਾ ਉਪਾਅ ਤਵੇ ਦੇ ਨਾਲ ਸੰਬੰਧ ਰੱਖਦਾ ਹੈ, ਕਿਉਂਕਿ ਸੰਗਤ ਜੀ ਤਵਾ ਤਾਂ ਹਰ ਘਰ ਦੇ ਵਿੱਚ ਵਰਤਿਆ ਜਾਂਦਾ ਹੈ। ਜੇਕਰ ਤੁਸੀਂ ਇੱਕ ਖਾਸ ਚੀਜ਼ ਤਵੇ ਤੇ ਰੋਜ਼ ਹੀ ਰੱਖ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਕਦੇ ਵੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇ, ਤੁਹਾਡੇ ਘਰ ਵਿੱਚ ਧਨ ਦੀ ਕਮੀ ਕਦੇ ਨਾ ਰਹਿ ਜਾਵੇ। ਸੋ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਬਿਨਾਂ ਕੁਝ ਕੀਤਿਆਂ ਹੀ ਤੁਸੀਂ ਧਨਵਾਨ ਬਣ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਘਰ ਦੇ ਤਵੇ ਦੇ ਬਾਰੇ ਗੱਲ ਕਰਨ ਵਾਲੇ ਹਾਂ ਜੀ। ਤੇ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਘਰ ਦੇ ਵਿੱਚ ਧਿਆਨ ਰੱਖ ਲੈਂਦੇ ਹੋ, ਤੁਹਾਡੇ ਘਰ ਵਿੱਚ ਫਿਰ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ। ਤੁਸੀਂ ਬਿਨਾਂ ਕੁਝ ਕੀਤਿਆਂ ਹੀ ਪੈਸਾ ਕਮਾ ਸਕਦੇ ਹੋ। ਤੁਸੀਂ ਬਿਨਾਂ ਕੁਝ ਕੀਤਿਆਂ ਹੀ ਪੈਸੇ ਨੂੰ ਆਪਣੇ ਵੱਲ ਆਕਰਸ਼ਿਤ ਕਰ ਸਕਦੇ ਹੋ। ਘਰ ਦਾ ਤਵਾ ਕਦੇ ਵੀ ਧਨ ਦੀ ਕਮੀ ਨਹੀਂ ਹੋਣ ਦਿੰਦਾ। ਜੇਕਰ ਤੁਸੀਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਦੇ ਹੋ ਤਾਂ ਸਾਧ ਸੰਗਤ ਜੀ, ਤਵਾ ਤਾਂ ਹਰ ਘਰ ਵਿੱਚ ਵਰਤਿਆ ਜਾਂਦਾ ਹੈ ਅਤੇ ਇਸ ਦਾ ਖਾਸ ਮਹੱਤਵ ਖਾਣਾ ਬਣਾਉਣ ਤੱਕ ਨਹੀਂ, ਸਗੋਂ ਵਾਸਤੂ ਸ਼ਾਸਤਰ ਦੇ ਅਨੁਸਾਰ ਹੀ ਹੁੰਦਾ ਹੈ। ਸਾਧ ਸੰਗਤ ਜੀ, ਜੇਕਰ ਤਵੇ ਨੂੰ ਤੁਸੀਂ ਇਸ ਵਿਧੀ ਤੇ ਇਸ ਨਿਯਮ ਦੇ ਅਨੁਸਾਰ ਘਰ ਵਿੱਚ ਰੱਖਦੇ ਹੋ ਤਾਂ ਬੜਾ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਇਹ ਫਲ ਦਿੰਦਾ ਹੈ। ਇਸੇ ਉਲਟ ਜੇਕਰ ਤਵੇ ਨੂੰ ਰੱਖਦੇ ਸਮੇਂ ਵਾਸਤੂ ਸ਼ਾਸਤਰ ਦੇ ਨਿਯਮਾਂ ਦੀ ਕੁਝ ਅਣਦੇਖੀ ਕਰ ਦਿੰਦੇ ਹੋ ਤਾਂ ਘਰ ਵਿੱਚ ਕੋਈ ਸਮੱਸਿਆ ਦਾ ਕਾਰਨ ਬਣ ਸਕਦਾ ਹੈ। ਰਸੋਈ ਦੇ ਵਿੱਚ ਤਵਾ ਰੱਖਣ ਦੇ ਬਾਰੇ ਜ਼ਿਆਦਾ ਨਿਯਮ ਦੱਸੇ ਜਾਂਦੇ ਹਨ। ਜੇਕਰ ਅਸੀਂ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤਾਂ ਸਾਨੂੰ ਸਿਹਤ ਸੰਬੰਧੀ, ਧਨ ਸੰਬੰਧੀ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਹਮੇਸ਼ਾ ਘਰ ਦੇ ਵਿੱਚ ਬਰਕਤ, ਤੰਦਰੁਸਤੀ ਰੱਖਣ ਲਈ ਇਹਨਾਂ ਨਿਯਮਾਂ ਦਾ ਪਾਲਣ ਜ਼ਰੂਰ ਕਰੋ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸੰਗਤ ਜੀ, ਸਭ ਤੋਂ ਪਹਿਲੇ ਨੰਬਰ ਤੇ ਇੱਕ ਕਿ ਰਾਤ ਦੇ ਸਮੇਂ ਖਾਣਾ ਬਣਾਉਣ ਤੋਂ ਪਹਿਲਾਂ ਤਵੇ ਨੂੰ ਜ਼ਰੂਰ ਸਾਫ਼ ਕਰਨਾ ਚਾਹੀਦਾ ਹੈ ਅਤੇ ਤਵੇ ਨੂੰ ਰਾਤ ਦੇ ਸਮੇਂ ਹੀ ਸਾਫ਼ ਕਰਕੇ ਹੀ ਸੌਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਇਸ ਨੂੰ ਗੰਦਾ ਰੱਖ ਦਿੰਦੇ ਹਾਂ, ਇਸ ਨਾਲ ਘਰ ਦੇ ਵਿੱਚ ਬੱਚੇ ਅਕਸਰ ਬਿਮਾਰ ਰਹਿੰਦੇ ਹਨ। ਇਸ ਲਈ ਤਵੇ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਨੰਬਰ 2, ਸਵੇਰ ਦੇ ਸਮੇਂ ਜਦੋਂ ਵੀ ਤਵੇ ਦੀ ਵਰਤੋਂ ਕਰਦੇ ਹੋ, ਉਸ ਨੂੰ ਹਮੇਸ਼ਾ ਸਾਫ਼ ਕਰਕੇ ਹੀ ਵਰਤੋ, ਭਾਵ ਕਿ ਰੋਟੀ ਬਣਾਉਣ ਤੋਂ ਪਹਿਲਾਂ ਉਸ ਉੱਪਰ ਥੋੜ੍ਹਾ ਜਿਹਾ ਨਮਕ ਪਾ ਦਿਓ। ਇਸ ਨਾਲ ਘਰ ਵਿੱਚ ਜਿਹੜੀ ਨਕਾਰਾਤਮਕ ਸ਼ਕਤੀ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ। ਨੰਬਰ 3, ਜਦੋਂ ਵੀ ਰੋਟੀ ਬਣਾਉਂਦੇ ਹੋ ਤਾਂ ਪਹਿਲਾਂ ਹੀ ਰੋਟੀ ਗਿਣ ਕੇ ਆਖਰੀ ਰੋਟੀ ਤੁਸੀਂ ਕੁੱਤੇ ਦੇ ਲਈ ਜ਼ਰੂਰ ਕੱਢਣੀ ਹੈ। ਇਸ ਲਈ ਘਰ ਵਿੱਚ ਬਰਕਤ ਆ ਜਾਂਦੀ ਹੈ। ਨੰਬਰ 4, ਆਪਣੇ ਘਰ ਦੇ ਵਿੱਚ ਕਦੇ ਵੀ ਤਵੇ ਤੇ ਕੜਾਹੀ ਨੂੰ ਮੋਧਾ ਨਹੀਂ ਮਾਰ ਕੇ ਰੱਖਣਾ ਚਾਹੀਦਾ। ਇਸ ਨੂੰ ਮੋਧਾ ਰੱਖਣ ਦੇ ਨਾਲ ਸਾਡੇ ਘਰ ਵਿੱਚ ਕਲੇਸ਼ ਕਲੇਸ਼ ਵੱਧਦਾ ਹੈ। ਨੰਬਰ 5, ਜਦੋਂ ਵੀ ਤੁਸੀਂ ਰਸੋਈ ਦੇ ਤਵੇ ਦਾ ਇਸਤੇਮਾਲ ਕਰਕੇ ਹਟ ਜਾਂਦੇ ਹੋ, ਉਸ ਨੂੰ ਤੁਰੰਤ ਹੀ ਚੰਗੀ ਤਰ੍ਹਾਂ ਸਾਫ਼ ਕਰਕੇ ਅਜਿਹੀ ਜਗ੍ਹਾ ਤੇ ਰੱਖੋ ਜਿਸ ਜਗ੍ਹਾ ਤੇ ਉਸ ਨੂੰ ਕੋਈ ਵੀ ਦੇਖ ਨਾ ਸਕੇ। ਜੇਕਰ ਤੁਸੀਂ ਉਸ ਨੂੰ ਸਾਹਮਣੇ ਹੀ ਰੱਖ ਦਿੰਦੇ ਹੋ, ਇਸ ਨਾਲ ਘਰ ਦਾ ਮੁਖੀ ਜਾਂ ਪਤੀ ਦੀ ਸਿਹਤ ਖਰਾਬ ਹੁੰਦੀ ਹੈ। ਨੰਬਰ 6, ਗਰਮ ਤਵੇ ਦੇ ਉੱਪਰ ਕਦੇ ਵੀ ਪਾਣੀ ਨਹੀਂ ਪਾਉਣਾ ਚਾਹੀਦਾ, ਕਿਉਂਕਿ ਇਸ ਵਿੱਚ ਨਿਕਲਣ ਵਾਲੀ ਆਵਾਜ਼ ਤੁਹਾਡੀਆਂ ਮੁਸ਼ਕਲਾਂ ਦਾ ਕਾਰਨ ਬਣ ਸਕਦੀ ਹੈ। ਨੰਬਰ 7, ਭਾਵੇਂ ਤਵੇ ਨੂੰ ਹਮੇਸ਼ਾ ਹੀ ਚਮਕਾ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਦਾ ਸੰਬੰਧ ਸਾਡੀ ਕਿਸਮਤ ਨਾਲ ਹੁੰਦਾ ਹੈ। ਤਵਾ ਜਿੰਨਾ ਹੀ ਚਮਕੇਗਾ, ਉਨੀ ਹੀ ਸਾਡੀ ਕਿਸਮਤ ਚਮਕੇਗੀ। ਤਾਂ ਫਿਰ ਕੜਾਹੀ ਨੂੰ ਵੀ ਤਿੱਖੀ ਚੀਜ਼ ਦੇ ਨਾਲ ਖੁਰਚਣਾ ਨਹੀਂ ਚਾਹੀਦਾ। ਨਾਲ ਹੀ ਇਸ ਨੂੰ ਕਦੇ ਵੀ ਜੂਠਾ ਨਹੀਂ ਰੱਖਣਾ ਚਾਹੀਦਾ। ਨੰਬਰ 8, ਜਦੋਂ ਵੀ ਤੁਸੀਂ ਤਵਾ ਵਰਤਦੇ ਹੋ, ਹਮੇਸ਼ਾ ਹੀ ਲੋਹੇ ਦੀ ਚੀਜ਼ ਦਾ ਇਸਤੇਮਾਲ ਕਰੋ, ਜੋ ਸਿਹਤ ਲਈ ਬੜਾ ਹੀ ਚੰਗਾ ਹੁੰਦਾ ਹੈ, ਤੇ ਕਦੇ ਵੀ ਨੌਨ ਸਟਿਕ ਜਾਂ ਫਿਰ ਕੋਈ ਹੋਰ ਧਾਤੂ ਦੇ ਬਣੇ ਤਵੇ ਦਾ ਇਸਤੇਮਾਲ ਨਾ ਕਰੋ। ਨੰਬਰ 9, ਜੇਕਰ ਤੁਸੀਂ ਤਵੇ ਨੂੰ ਗਰਮ ਕਰਕੇ ਉਸ ਉੱਪਰ ਰੋਟੀ ਪਾਉਣ ਤੋਂ ਪਹਿਲਾਂ ਨਮਕ ਪਾਉਂਦੇ ਹੋ, ਇਸ ਦੇ ਨਾਲ ਤੁਹਾਡੇ ਘਰ ਵਿੱਚ ਧਨ ਦੀ ਕਮੀ ਨਹੀਂ ਰਹੇਗੀ ਅਤੇ ਨਾਲ ਹੀ ਤੁਹਾਡਾ ਸਾਰਾ ਵਾਸਤੂ ਦੋਸ਼ ਖਤਮ ਹੋ ਜਾਵੇਗਾ। ਨੰਬਰ 10, ਕਈ ਔਰਤਾਂ ਨੂੰ ਆਦਤ ਹੁੰਦੀ ਹੈ ਕਿ ਉਹ ਗਰਮ ਤਵੇ ਦੇ ਉੱਪਰ ਪਾਣੀ ਪਾ ਦਿੰਦੀਆਂ ਹਨ। ਜੇਕਰ ਤੁਸੀਂ ਇੱਦਾਂ ਕਰਦੇ ਹੋ ਤਾਂ ਇਸ ਆਦਤ ਨੂੰ ਅੱਜ ਹੀ ਛੱਡ ਦਿਓ। ਇਸ ਨਾਲ ਤੁਹਾਡੇ ਘਰ ਵਿੱਚ ਬੜੀਆਂ ਹੀ ਮੁਸ਼ਕਲਾਂ ਵੱਧ ਸਕਦੀਆਂ ਹਨ। ਨੰਬਰ 11, ਤਵੇ ਨੂੰ ਸਾਫ਼ ਕਰਨ ਲਈ ਸਾਬਣ ਦਾ ਇਸਤੇਮਾਲ ਜ਼ਰੂਰ ਕਰੋ। ਹਫ਼ਤੇ ਦੇ ਵਿੱਚ ਤਵੇ ਉੱਪਰ ਨਿੰਬੂ ਦਾ ਮਿੱਠਾ ਸੋਡਾ ਤੇ ਜਾਂ ਫਿਰ ਸਿਰਕਾ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰ ਲੈਣਾ ਚਾਹੀਦਾ ਹੈ। ਇਸ ਨਾਲ ਤਵੇ ਦੀ ਸਾਰੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ 12, ਤਵੇ ਨੂੰ ਕਦੇ ਵੀ ਚੁੱਲ੍ਹੇ ਉੱਪਰ ਨਾ ਛੱਡੋ। ਇਸ ਤੋਂ ਇਲਾਵਾ ਇਸ ਨੂੰ ਕਦੇ ਵੀ ਖੜ੍ਹਾ ਕਰਕੇ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਵਿੱਚ ਲੜਾਈ ਦਿਨ ਬ ਦਿਨ ਵੱਧਦੀ ਜਾਂਦੀ ਹੈ। ਨੰਬਰ 13, ਜਲੇ ਹੋਏ ਤਵੇ ਦਾ ਭੁੱਲ ਕੇ ਵੀ ਇਸਤੇਮਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੀ ਚੰਗੀ ਕਿਸਮਤ ਨੂੰ ਵਿਗਾੜ ਸਕਦਾ ਹੈ। ਕਦੇ ਵੀ ਟੁੱਟੇ ਹੋਏ ਬਰਤਨ ਨੂੰ ਨਾ ਵਰਤੋ, ਕਿਉਂਕਿ ਸਾਡੀ ਜ਼ਿੰਦਗੀ ਸਾਡੀ ਚੰਗੀ ਕਿਸਮਤ ਨੂੰ ਵਿਗਾੜ ਦੇਵੇਗਾ। ਕਦੇ ਵੀ ਟੁੱਟੇ ਹੋਏ ਜਾਂ ਟੇਢੇ ਮੇਢੇ ਤਵੇ ਦੇ ਉੱਪਰ ਰੋਟੀ ਨਾ ਬਣਾਓ। ਇਸ ਨੂੰ ਤੁਰੰਤ ਹੀ ਘਰ ਤੋਂ ਬਾਹਰ ਕੱਢ ਦਿਓ। ਨੰਬਰ 14, ਤਵੇ ਨੂੰ ਕੱਪੜੇ ਨਾਲ ਸਾਫ਼ ਕਰੋ, ਪਾਣੀ ਨਾਲ ਸਾਫ਼ ਕਰਕੇ ਹੀ ਰੋਟੀ ਬਣਾਓ। ਅਜਿਹਾ ਕਰਨਾ ਵੀ ਘਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਖਤਮ ਕਰ ਦਿੰਦਾ ਹੈ। ਨੰਬਰ 15, ਆਪਣੇ ਘਰ ਵਿੱਚ ਰਸੋਈ ਦੇ ਵਿੱਚ ਕਦੇ ਵੀ ਦਵਾਈਆਂ ਨਹੀਂ ਰੱਖਣੀਆਂ ਚਾਹੀਦੀਆਂ।
ਇਸ ਤਰ੍ਹਾਂ ਕਰਨ ਨਾਲ ਬੜਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 16, ਆਪਣੇ ਘਰ ਦੀ ਫਰਿੱਜ ਦੇ ਉੱਤੇ ਭੁੱਲ ਕੇ ਵੀ ਦਵਾਈਆਂ ਨਾ ਰੱਖੋ। ਇਸ ਨਾਲ ਦਵਾਈਆਂ ਦਾ ਅਸਰ ਘੱਟ ਜਾਂਦਾ ਹੈ। ਨੰਬਰ 12, ਕਈ ਲੋਕਾਂ ਦੀ ਆਦਤ ਹੁੰਦੀ ਹੈ ਕੂੜੇ ਵਾਲੇ ਡੱਬੇ ਨੂੰ ਰਸੋਈ ਵਿੱਚ ਰੱਖ ਦਿੰਦੇ ਹਨ। ਜੋ ਭੋਜਨ ਬਣਾਉਣ ਤੋਂ ਬਾਅਦ ਕੂੜਾ ਉਸ ਡੱਬੇ ਵਿੱਚ ਪਾ ਦਿੰਦੇ ਹਨ, ਪਰ ਅਜਿਹਾ ਕਰਨਾ ਬੜਾ ਗਲਤ ਹੈ। ਰਸੋਈ ਦੇ ਵਿੱਚ ਕਦੇ ਵੀ ਕੂੜਾ ਜਾਂ ਕੂੜੇ ਵਾਲਾ ਡੱਬਾ ਨਹੀਂ ਹੋਣਾ ਚਾਹੀਦਾ। ਨੰਬਰ 18, ਰਸੋਈ ਵਿੱਚ ਕਦੇ ਵੀ ਪਲਾਸਟਿਕ ਤੇ ਟੁੱਟੀਆਂ ਹੋਈਆਂ ਚੀਜ਼ਾਂ ਦਾ ਇਸਤੇਮਾਲ ਨਾ ਕਰੋ। ਦੂਸਰਾ, ਇਹ ਚੀਜ਼ ਸਾਨੂੰ ਬਿਮਾਰੀਆਂ ਵੱਲ ਲੈ ਕੇ ਜਾਂਦੀ ਹੈ। ਨੰਬਰ 19, ਆਪਣੇ ਘਰ ਦੀ ਰਸੋਈ ਦੇ ਵਿੱਚ ਭੁੱਲ ਕੇ ਵੀ ਸ਼ੀਸ਼ਾ ਨਹੀਂ ਲਗਾਉਣਾ ਚਾਹੀਦਾ। ਵਾਸਤੂ ਦੇ ਅਨੁਸਾਰ ਬੜਾ ਹੀ ਅਸ਼ੁਭ ਹੁੰਦਾ ਹੈ। ਜੇਕਰ ਰਸੋਈ ਵਿੱਚ ਸ਼ੀਸ਼ਾ ਹੈ, ਉਸ ਨੂੰ ਅੱਜ ਹੀ ਬਾਹਰ ਕੱਢ ਦਿਓ। ਨੰਬਰ 20, ਰਸੋਈ ਵਿੱਚ ਕਿਸੇ ਵੀ ਪ੍ਰਕਾਰ ਦਾ ਟੁੱਟਿਆ ਹੋਇਆ ਅਲਮੀਨੀਅਮ ਦਾ ਬਰਤਨ ਨਹੀਂ ਰੱਖਣਾ ਚਾਹੀਦਾ। ਇਹ ਸਾਡੀ ਸਿਹਤ ਲਈ ਬੜਾ ਹੀ ਹਾਨੀਕਾਰਕ ਹੁੰਦਾ ਹੈ। ਇਸ ਨਾਲ ਧਨ ਦੀ ਕਮੀ ਵੀ ਹੁੰਦੀ ਹੈ। ਨੰਬਰ 21, ਰਸੋਈ ਵਿੱਚ ਭੁੱਲ ਕੇ ਵੀ ਝਾੜੂ ਨਹੀਂ ਲਗਾਉਣਾ ਚਾਹੀਦਾ। ਇਸ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ, ਜਿਸ ਕਾਰਨ ਸਾਡੇ ਘਰ ਵਿੱਚ ਧਨ ਦੌਲਤ ਦੀ ਕਮੀ ਹੁੰਦੀ ਹੈ। ਨੰਬਰ 21, ਜੇਕਰ ਅਸੀਂ ਰਸੋਈ ਵਿੱਚ ਝਾੜੂ ਰੱਖਦੇ ਹਾਂ, ਇਸ ਨਾਲ ਘਰ ਦੇ ਮੈਂਬਰਾਂ ਵਿੱਚ ਲੜਾਈ ਝਗੜੇ ਵਧਣੇ ਸ਼ੁਰੂ ਹੋ ਜਾਂਦੇ ਹਨ, ਬਰਕਤ ਤੇ ਬੁਰਾ ਅਸਰ ਪੈਂਦਾ ਹੈ, ਧਨ ਦੀ ਕਮੀ ਹੁੰਦੀ ਹੈ। ਤੁਸੀਂ ਤਵੇ ਨੂੰ, ਕੜਾਹੀ ਨੂੰ ਨਿੰਬੂ ਦੇ ਨਾਲ ਰਗੜ ਕੇ ਸਾਫ਼ ਕਰੋ। ਨੰਬਰ 24, ਤਵਾ ਉਸ ਦਿਸ਼ਾ 'ਚ ਹੀ ਰੱਖੋ ਜਿਸ ਦੇ ਹਿਸਾਬ ਦੇ ਨਾਲ ਤੁਸੀਂ ਰਹਿ ਰਹੇ ਹੋ, ਉਸ ਉੱਤੇ ਖਾਣਾ ਬਣਾਇਆ ਸੀ। ਅਜਿਹਾ ਕਰਨ ਨਾਲ ਤੁਹਾਨੂੰ ਬੜਾ ਜ਼ਿਆਦਾ ਲਾਭ ਹੋਵੇਗਾ। ਨੰਬਰ 25, ਜਦੋਂ ਵੀ ਤੁਸੀਂ ਤਵੇ ਉੱਤੇ ਨਮਕ ਪਾਉਂਦੇ ਹੋ ਤਾਂ ਉਸ ਨੂੰ ਸਾਦਾ ਨਮਕ ਹੋਣਾ ਚਾਹੀਦਾ ਹੈ। ਇਸ ਵਿੱਚ ਹਲਦੀ ਜਾਂ ਫਿਰ ਮਿਰਚ ਮਿਕਸ ਨਹੀਂ ਹੋਣੀ ਚਾਹੀਦੀ। ਜਦੋਂ ਇਹ ਨਮਕ ਪੱਕ ਜਾਵੇ, ਇਸ ਉੱਪਰ ਰੋਟੀ ਬਣਾ ਕੇ ਜਾਨਵਰਾਂ ਦੇ ਖਾਣ ਨੂੰ ਰੱਖ ਦਿਓ। ਨੰਬਰ 26, ਤਵੇ ਉੱਪਰ ਕਦੇ ਵੀ ਜੂਠੀ ਚੀਜ਼ ਰੱਖ ਕੇ ਗਰਮ ਨਾ ਕਰੋ। ਨੰਬਰ 27, ਜਿਸ ਜਗ੍ਹਾ 'ਤੇ ਤੁਸੀਂ ਖਾਣਾ ਬਣਾ ਰਹੇ ਹੋ, ਉਸ ਜਗ੍ਹਾ 'ਤੇ ਸੱਜੇ ਪਾਸੇ ਜੇਕਰ ਤੁਸੀਂ ਕੜਾਹੀ ਰੱਖਦੇ ਹੋ ਤਾਂ ਬਹੁਤ ਹੀ ਸ਼ੁਭ ਹੁੰਦਾ ਹੈ। ਨੰਬਰ 28, ਜੇਕਰ ਤੁਸੀਂ ਰਸੋਈ ਵਿੱਚ ਬੈਠ ਕੇ ਖਾਣਾ ਖਾਂਦੇ ਹੋ ਤਾਂ ਬੜਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ 28, ਆਪਣੀ ਰਸੋਈ ਵਿੱਚ ਕਦੇ ਵੀ ਪੂਜਾ ਸਥਾਨ ਨਹੀਂ ਬਣਾਉਣਾ ਚਾਹੀਦਾ। ਨੰਬਰ 29, ਤਵੇ ਨੂੰ ਵਰਤਣ ਤੋਂ ਪਹਿਲਾਂ ਧੋ ਕੇ ਕੁਝ ਸਮਾਂ ਸੁੱਕਣ ਦੇ ਲਈ ਜ਼ਰੂਰ ਰੱਖ ਦਿਓ। ਨੰਬਰ 30, ਜੇਕਰ ਤੁਸੀਂ ਰੋਜ਼ਾਨਾ ਤਵਾ ਸਾਫ਼ ਕਰੋਗੇ ਤਾਂ ਇਸ ਨੂੰ ਕਦੇ ਵੀ ਖੁਰਚਣਾ ਨਹੀਂ ਪਵੇਗਾ, ਕਿਉਂਕਿ ਤਵੇ ਨੂੰ ਖੁਰਚਣਾ ਹੀ ਨਹੀਂ ਚਾਹੀਦਾ, ਇਹ ਬੜਾ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 31, ਆਟਾ ਗੁੰਨਣ ਦੇ ਲਈ ਜੇਕਰ ਤੁਸੀਂ ਤਾਂਬੇ ਦੇ ਬਰਤਨ ਵਿੱਚ ਪਾਣੀ ਲੈਂਦੇ ਹੋ ਤਾਂ ਬਹੁਤ ਚੰਗਾ ਹੁੰਦਾ ਹੈ। ਇਹ ਪਾਣੀ ਸ਼ੁਭ ਤੇ ਪਵਿੱਤਰ ਮੰਨਿਆ ਜਾਂਦਾ ਹੈ। ਨੰਬਰ 32, ਔਰਤਾਂ ਨੂੰ ਹਮੇਸ਼ਾ ਖਾਣਾ ਬਣਾਉਂਦੇ ਸਮੇਂ ਆਪਣੇ ਅੰਦਰ ਚੰਗੇ ਵਿਚਾਰ ਲੈ ਕੇ ਆਉਣੇ ਚਾਹੀਦੇ ਹਨ। ਨੰਬਰ 33, ਆਪਣੀ ਰਸੋਈ ਵਿੱਚ ਸਟੀਲ ਦੇ ਬਰਤਨਾਂ ਦੇ ਨਾਲ ਭਾਂਡੇ ਦੇ ਬਰਤਨ, ਪਿੱਤਲ ਦੇ ਬਰਤਨ ਜ਼ਰੂਰ ਰੱਖਣੇ ਚਾਹੀਦੇ ਹਨ। ਨੰਬਰ 34, ਔਰਤਾਂ ਨੂੰ ਰਸੋਈ ਵਿੱਚ ਕੰਮ ਕਰਦੇ ਸਮੇਂ ਹਮੇਸ਼ਾ ਹੀ ਆਪਣਾ ਸਿਰ ਢੱਕ ਕੇ ਰੱਖਣਾ ਚਾਹੀਦਾ ਹੈ, ਜਿਸ ਨਾਲ ਕੰਮ ਦੇ ਵਿੱਚ ਬਰਕਤ ਪੈਂਦੀ ਹੈ। ਨੰਬਰ 40, ਜੇ ਤੁਸੀਂ ਸਵੇਰੇ ਸਵੇਰੇ ਜਲਦੀ ਉੱਠ ਜਾਂਦੇ ਹੋ ਤਾਂ ਆਪਣੀ ਰਸੋਈ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਹੀ ਉਸ ਵਿੱਚ ਖਾਣਾ ਤਿਆਰ ਕਰਨਾ ਚਾਹੀਦਾ ਹੈ। ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।